ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਸਾਡੇ ਚੈਨਲ ਤੇ ਲਗਾਤਾਰ ਵੇਖ ਰਹੇ ਜੇ, ਵੱਖ-ਵੱਖ ਪਿੰਡਾਂ ਤੇ ਹੜ੍ਹ ਪੀੜਤਾਂ ਦੀਆਂ ਸੇਵਾਵਾਂ ਦੇ ਵਿੱਚ ਅਸੀਂ ਹਾਜ਼ਰ ਹਾਂ। ਅੱਜ ਸਾਡੇ ਕੋਲ ਬਹੁਤ ਹੀ ਮਹਾਨ ਹਸਤੀ ਯੂਪੀ ਤੋਂ ਸਾਡੇ ਭਾਈ ਸਾਹਿਬ ਦਿਲ ਨਵਾਜ਼ ਜੀ ਪਹੁੰਚੇ ਨੇ। ਉਹਨਾਂ ਦੇ ਨਾਲ ਨੇ ਫਰਦੀਨ ਜੀ, ਅਹ ਮੋਹ- ਮੁਹਕਰਮ ਜੀ, ਸੁਹਾਰ ਜੀ, ਪ੍ਰਵੇਜ਼ ਜੀ, ਇਜ਼ਹਾਰ ਜੀ, ਵਾਹਬ ਜੀ ਤੇ ਇਹ ਛੇ ਸੱਤ ਜਾਣੇ ਵੀਰ ਸਨ, ਯੂਪੀ ਤੋਂ ਇਹ ਆਏ ਨੇ। ਯੂਪੀ ਦੇ ਇਹ ਸਹਾਰਨਪੁਰ ਡਿਸਟ੍ਰਿਕਟ ਹੈ ਇਹਨਾਂ ਦੀ, ਇਹਨਾਂ ਦਾ ਪਿੰਡ ਆ ਨੰਗਲਾ ਝੰਡਾ, ਤਹਿਸੀਲ ਬਹਿਦ। ਇਹਨਾਂ ਨੇ ਜਿਹੜੇ ਇੱਥੇ ਸਾਡੇ ਹਾਲਗੇਟ ਦੇ ਵਿੱਚ ਜਿਹੜੇ ਮਸਜਿਦ ਆ, ਜਿੱਥੇ ਇਹ ਆ ਕੇ ਠਹਿਰੇ ਸਨ, ਕੱਲ੍ਹ ਦੇ ਤੁਰੇ ਸਨ, ਉੱਥੇ ਰਾਤ ਰਹੇ ਸਨ। ਉਨ- ਇਹਨਾਂ ਨੂੰ ਕੋਈ ਜਾਣਕਾਰੀ ਨਹੀਂ ਸੀ ਕਿੱਥੇ ਸੇਵਾਵਾਂ ਦੇਣੀਆਂ, ਕਿੱਥੇ ਨਹੀਂ ਸੇਵਾਵਾਂ ਦੇਣੀਆਂ, ਕਿੱਥੇ ਲੋੜਵੰਦ ਨੇ। ਜਿਹੜੇ ਸਾਡੇ ਹਾਲ ਗੇਟ ਭਾਈ ਸਾਹਿਬ ਨੇ, ਇਹਨਾਂ ਦੇ ਮਸਜਿਦ ਦੇ ਜਿਹਨਾਂ ਜਿਹਦਾ ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਗ੍ਰੰਥੀ ਸਿੰਘ ਕਹਿ ਦਿੰਦੇ ਆ, ਇਹਨਾਂ ਦੀ ਮਸਜਿਦ ਵਿੱਚ ਕੀ ਬੋਲਦੇ ਉਹਨਾਂ ਨੂੰ, ਮੌਲਾਨਾ ਜੀ?
ਮੌਲਾਨਾ ਉਸਮਾਨ ਰਹਿਮਾਨ।
ਮੌਲਾਨਾ ਉਸਾਮ ਅਹਿਮਦ ਸਨ। ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ ਸੀ ਕਿ ਇਹ ਸਾਡੀ ਟੀਮ ਯੂਪੀ ਤੋਂ ਆਈ ਆ, ਸੇਵਾ ਦੇਣਾ ਚਾਹੁੰਦੇ ਨੇ ਹੜ੍ਹ ਪੀੜਤਾਂ ਦੇ ਲਈ। ਸਾਡੇ ਨਾਲ ਸੰਪਰਕ ਕੀਤਾ ਕਿ ਜਿੱਥੇ ਜਿੱਥੇ ਜ਼ਰੂਰਤ ਹੈ ਭਾਈ ਸਾਹਿਬ ਪਰਮਜੀਤ ਜੀ, ਤੁਸੀਂ ਇਹਨਾਂ ਨੂੰ ਲਿਜਾ ਸਕਦੇ ਜੇ। ਕੁਦਰਤੀ ਵਾਸ ਜਦੋਂ ਇਹਨਾਂ ਦਾ ਫੋਨ ਆਉਂਦਾ ਵਾ, ਉਸ ਤੋਂ ਥੋੜ੍ਹੀ ਦੇਰ ਪਹਿਲਾਂ ਮੈਨੂੰ ਇਸ ਪਿੰਡ ਦੇ ਨਵੀਸ ਨੇ ਜੀ, ਕੜਿਆਲ ਪਿੰਡ ਦੇ ਸਾਡੇ ਭਰਾ ਬਗੀਚਾ ਸਿੰਘ ਜੀ, ਜਿਹੜੇ ਕਿ ਪਿਛਲੇ ਕਈ ਦਿਨਾਂ ਤੋਂ ਅਜਨਾਲੇ ਹੜ੍ਹ ਪੀੜਤਾਂ ਦੇ ਲਈ ਸੇਵਾਵਾਂ ਲੈ ਕੇ ਜਾ ਰਹੇ ਸਨ। ਇਹਨਾਂ ਦਾ ਮੈਨੂੰ ਫੋਨ ਆਇਆ ਸੀ ਕਿ ਪਰਮਜੀਤ ਜੀ, ਸਾਡੇ ਇਸ ਕੜਿਆਲ ਪਿੰਡ ਦੇ ਵਿੱਚ ਹਲਕਾ ਰਾਜਾ ਸਾਂਸੀ ਜਿਹੜਾ ਪੈਂਦਾ ਵਾ, ਇੱਥੇ ਕੋਈ ਵੀ ਸਮਾਜ ਸੇਵੀ, ਕੋਈ ਜਥੇਬੰਦੀ, ਕੋਈ ਪੱਤਰਕਾਰ ਤੇ ਕੋਈ ਵੀ ਸਰਕਾਰ ਦਾ ਨੁਮਾਇੰਦਾ ਜਿਹੜਾ ਸੇਵਾਵਾਂ ਲੈ ਕੇ ਨਹੀਂ ਪਹੁੰਚਿਆ। ਜਦ ਕਿ ਇੱਥੇ ਵੀ ਕੁਝ ਘਰ ਜਿਹੜੇ ਦਸ ਤੋਂ ਪੰਦਰਾਂ ਘਰ ਸਨ ਹੜ੍ਹ ਪੀੜਤ ਸਨ, ਉਹਨਾਂ ਦੇ ਘਰਾਂ ਤੱਕ ਪਾਣੀ ਪਹੁੰਚ ਚੁੱਕਾ ਸੀ। ਜਦੋਂ ਇਹਨਾਂ ਦਾ ਫੋਨ ਆਇਆ, ਉਸ ਤੋਂ ਬਾਅਦ ਮੈਨੂੰ ਇਹਨਾਂ ਵੱਲੋਂ ਫੋਨ ਆ ਜਾਂਦਾ ਕਿ ਅਸੀਂ ਸੇਵਾ ਦੇਣਾ ਚਾਹੁੰਦੇ ਹਾਂ। ਅਸੀਂ ਇੱਕ ਵਿੱਚ ਜਿਹੜਾ ਵਾ ਕਿ ਇਹ ਜ- ਜਿਹਨੂੰ ਕਹਿੰਦੇ ਵਿਚੋਲੇ ਦਾ ਕੰਮ ਕੀਤਾ। ਸਾਡੇ ਕੋਲ ਮਹਾਰਾਜ ਪ੍ਰਮਾਤਮਾ ਜਿੰਨੀਆਂ ਸੇਵਾਵਾਂ ਦੇਣ ਜੋਗੇ ਆ, ਅਸੀਂ ਵੀ ਸੇਵਾਵਾਂ ਦੇ ਰਹੇ ਹਾਂ। ਮੈਂ ਉਸੇ ਵਕਤ ਬਗੀਚਾ ਜੀ ਨੂੰ ਫੋਨ ਕੀਤਾ ਕਿ ਤੁਹਾਡੀ ਪ- ਪ੍ਰਮਾਤਮਾ ਨੇ ਵਾਹਿਗੁਰੂ ਫਰਿਆਦ ਸੁਣ ਲਈ ਆ, ਅੱਜ ਅਸੀਂ ਤੁਹਾਡੇ ਪਿੰਡ 'ਚ ਕਵਰਿੰਗ ਵੀ ਕਰਾਂਗੇ ਆਪਣੇ ਚੈਨਲ ਦੇ ਵੱਲੋਂ, ਪਲੱਸ ਨਾਲ ਜੋ ਸਰਦਾ ਬੁਰਦਾ ਇਹਨਾਂ ਵੀਰਾਂ ਵੱਲੋਂ ਜਿਹੜਾ ਦਾਨ ਆ, ਉਹ ਵੀ ਅਸੀਂ ਦੇਣ ਪਹੁੰਚੇ ਆ। ਗੁਰਦੁਆਰਾ ਸਾਹਿਬ ਨੂੰ ਵੀ ਇਹਨਾਂ ਨੇ ਜੋ ਇਹਨਾਂ ਕੋਲ ਬਣਦਾ ਸੀ, ਵੇਖੋ ਗੁਰੂ ਘਰ ਕੋਈ ਦੇਣ ਜੋਗਾ ਨਹੀਂ ਹੁੰਦਾ, ਗੁਰੂ ਘਰ ਤੇ ਸਾਰੇ ਮੰਗਦੇ ਆ, ਪਰ ਫਿਰ ਵੀ ਚਲੋ ਸੇਵਾ ਦੇ ਵਿੱਚ ਇਹਨਾਂ ਹਿੱਸਾ ਪਾਇਆ ਵਾ। ਇਹਨਾਂ ਲਗਭਗ ਪੰਜਾਹ ਕਿਲੋ ਇੱਥੇ ਚਾਵਲ, ਕੁਝ ਨਾਲ ਤੇਲ, ਹੋਰ ਰਸਤਾ ਇੱਥੇ ਭੇਟ ਕੀਤੀਆਂ ਨੇ। ਅਸੀਂ ਇਹਨਾਂ ਦਾ ਬੜਾ ਧੰਨਵਾ- ਧੰਨਵਾਦ ਕਰਦੇ ਹਾਂ। ਇਹਨਾਂ ਦੇ ਜਿਹੜੇ ਪੂਰੇ ਪੰਜਾਬ ਦੇ ਵਿੱਚੋਂ ਆਪਾਂ ਜਿਨ੍ਹਾਂ ਨੂੰ ਇੱਕ ਹੈੱਡ ਕਹਿ ਦਿੰਦੇ ਆ, ਉਹਨਾਂ ਨੂੰ ਸ਼ਾਹੀ ਇਮਾਮ ਮੌਲਾਨਾ ਉਸਮਾਨ ਰਹਿਮਾਨ ਲੁਧਿਆਣਵੀ ਉਹਨਾਂ ਦਾ ਨਾਮ ਹੈ ਪੂਰਾ ਜੀ, ਸ਼ਾਹੀ ਇਮਾਮ ਮੌਲਾਨਾ ਉਸਾਮ ਰਹਿ ਰਹਿਮਾਨ ਅ, ਲੁਧਿਆਣਵੀ ਜੀ। ਉਹਨਾਂ ਦਾ ਅਸੀਂ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਵੇਖੋ ਜੀ, ਹਿੰਦੂਆਂ 'ਚ, ਸਿੱਖਾਂ 'ਚ, ਮੁਸਲਮਾਨਾਂ 'ਚ ਅੱਜ ਪਤਾ ਲੱਗਦਾ ਪਿਆ ਕਿ ਸ- ਇਹਨਾਂ ਕੌਮਾਂ ਦੇ ਵਿੱਚ ਆਪਸ ਦੇ ਵਿੱਚ ਕਿੰਨਾ ਪਿਆਰ ਹੈ ਤੇ ਕਿੰਨੀਆਂ ਮਤਲਬ ਖਿੱਚ ਇੱਕ ਦੂਜੇ ਦੇ ਵਿੱਚ। ਵੇਖੋ, ਇਹਨਾਂ ਨੂੰ ਕਿਸੇ ਨੇ ਸੱਦਾ ਨਹੀਂ ਦਿੱਤਾ, ਕਿਸੇ ਨੇ ਇਹਨਾਂ ਨੂੰ ਬੁਲਾਇਆ ਨਹੀਂ, ਫਿਰ ਵੀ ਇਹ ਯੂਪੀ ਤੋਂ ਲਗਭਗ ਇੱਕ ਲੱਖ, ਇਹਨਾਂ ਮੈਨੂੰ ਦੱਸਿਆ ਕਿ ਇੱਕ ਲੱਖ ਤੇ ਪੱਚੀ ਹਜ਼ਾਰ ਰੁਪਏ ਦਾ ਰਾਸ਼ਨ ਆ ਜਿਹੜਾ ਅੱਜ ਇਹ ਲੈ ਕੇ ਪਹੁੰਚੇ ਸਨ, ਤੇ ਉਹਦੇ ਨਾਲ ਦਵਾਈਆਂ ਨੇ, ਜਿਹਦੇ ਵਿੱਚ ਮੂਵ ਆ, ਦਰਦ ਦੀਆਂ ਦਵਾਈਆਂ ਨੇ, ਖਾਰਸ਼ ਦੀਆਂ ਦਵਾਈਆਂ ਨੇ, ਮੱਛਰ ਮਾਰਨ ਵਾਲਾ ਜਿਹਨੂੰ ਆਪਾਂ ਓਡੋਮੋਸ ਬੋਲ ਦਿੰਦੇ ਆ, ਉਹ ਚੀਜ਼ਾਂ ਸਾਰੀਆਂ ਲੈ ਕੇ ਪਹੁੰਚੇ ਨੇ।
ਤੇ ਅਸੀਂ ਬੜਾ ਧੰਨਵਾਦ ਕਰਦੇ ਹਾਂ ਆਪਣੀ ਪੰਜਾਬੀ ਕਮਿਊਨਿਟੀ ਵਾਂਗੂ ਕਿ ਇਹਨਾਂ ਭਰਾਵਾਂ ਨੇ ਯੂਪੀ ਵੇਖੋ ਕਿੱਥੇ ਯੂਪੀ ਹੈ ਤੇ ਕਿੱਥੇ ਪੰਜਾਬ ਆ, ਇਹਨਾਂ ਦਰਦ ਰੱਖਿਆ। ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਮੈਂ ਆਪਣਾ ਪਰ- ਸਰਪੰਚ ਸਾਹਿਬ ਮੌਜੂਦ ਨੇ ਇਸ ਪਿੰਡ ਦੇ, ਹਰਮਨਦੀਪ ਸਿੰਘ ਜੀ। ਇਹਨਾਂ ਨੌਜਵਾਨ ਨੇ ਅ, ਇੱਥੇ ਜਿਹੜੀ ਜਿਹੜੀ ਚੀਜ਼ ਦੀ ਕਮੀ ਸੀ, ਚਾਹ ਪ੍ਰੋਵਾਈਡ ਕਰਵਾ ਦੇ, ਲੰਗਰ ਪ੍ਰੋਵਾਈਡ ਹੋ ਰਿਹਾ ਵਾ, ਲਿਫਾਫਿਆਂ ਦੀ ਕਮੀ ਸੀ ਕੁਝ, ਉਹ ਲਿਫਾਫੇ ਪ੍ਰੋਵਾਈਡ ਕਰ। ਅਸੀਂ ਇਹਨਾਂ ਦਾ ਕੋਈ ਧੰਨਵਾਦ ਕਰਦੇ ਹਾਂ। ਬਗੀਚਾ ਸਿੰਘ ਹੋਣਾ ਦਾ ਬੜਾ ਯੋਗਦਾਨ ਆ, ਪੂਰੀ ਗੁਰਦੁਆਰਾ ਕਮੇਟੀ ਜਿਹੜੀ ਸਹਿਯੋਗ ਦੇ ਰਹੀ ਹੈ, ਬਹੁਤ ਧੰਨਵਾਦ ਕਰਦੇ ਹਾਂ। ਮੈਂ ਦਿਲਨਵਾਜ਼ ਜੀ ਨੂੰ ਕਹਾਂਗਾ ਕਿ ਦੋ ਲਫ਼ਜ਼ ਸਿਰਫ ਕਹਿਣ ਜੀ। ਹੂੰ। ਬੋਲੋ ਦਿਲਨਵਾਜ਼ ਜੀ, ਤੁਸੀਂ ਰਾਸ਼ਨ ਲੈ ਕੇ ਇੱਥੇ ਪਹੁੰਚੇ ਜਾ।
पंजाब में आई हुई बाढ़ को लेकर कस्बा बेहट, गांव नगला झंडा, तहसील बेहट, ज़िला सहारनपुर के मुस्लिम समाज की मीटिंग हुई, जिसमें यह फैसला किया गया कि पंजाब के बाढ़ अक्सरियत लोगों के साथ खड़ा हुआ जाए। इसलिए हम लोगों ने राहत सामग्री लेकर पंजाब के शाही इमाम हज़रत मौलाना मोहम्मद उस्मान रहमानी लुधियानवी साहब के पास लुधियाने आए और वहाँ से हमें अमृतसर में मजलिस अहरार के पंजाब प्रधान जनाब अब्दुल नूर के पास भेजा गया और वहाँ से हम
ਮੇਰੇ ਨਾਲ ਸੰਪਰਕ ਕਰਾਤਾ ਉਹਨਾਂ ਨੇ।
कौन सा गाँव है?
ਜੇ ਕੜਿਆਲ।
कड़ियाल कड़ियाल में पहुँचे और जो लोग बाढ़ से प्रभावित हुए हैं उनसे मुलाकात करेंगे और उनको राशन राहत सामग्री दी जाएगी।
ਬਹੁਤ ਧੰਨਵਾਦ ਜੀ। ਮੈਂ ਸਰਪੰਚ ਸਾਹਿਬ ਨੂੰ ਕਹਾਂਗਾ ਦੋ ਲਫ਼ਜ਼। ਸਰਪੰਚ ਜੀ, ਤੁਸੀਂ ਇਹ ਟੀਮ ਆਈ, ਇਹਨਾਂ ਦਾ ਧੰਨਵਾਦ ਕਰ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੇ ਵੀ ਸਾਡੇ ਸਹਾਰਨਪੁਰ ਤੋਂ ਮੁਸਲਿਮ ਭਾਈਚਾਰੇ ਦੇ ਆਏ ਆ ਨਾ, ਅਸੀਂ ਇਹਨਾਂ ਦਾ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਪਿੰਡ ਕੜਿਆਲ ਵੱਲੋਂ ਤੇ ਇਲਾਕੇ ਵੱਲੋਂ ਇਹਨਾਂ ਦਾ ਸਵਾਗਤ ਕਰਦੇ ਹਾਂ।
ਸਾਰਾ ਸ਼ੋਰ ਘੁਮਾ
ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜੇ ਸਾਡੇ ਪਿੰਡ 'ਚ ਜਿਹੜੇ ਹੜ੍ਹ ਪੀੜਤ ਨੇ ਜਾਂ ਸਾਡੇ ਇਲਾਕੇ ਦੇ ਤੇ ਜਾਂ ਸਾਡੇ ਪਿੰਡ ਦੇ, ਉਹਨਾਂ ਲਈ ਇਹ ਰਾਹਤ ਸਮੱਗਰੀ ਲੈ ਕੇ ਆਏ ਨੇ ਤੇ ਇਹਨਾਂ ਦਾ ਬਹੁਤ ਬਹੁਤ ਸਾਰੇ ਮੁਸਲਿਮ ਭਾਈਚਾਰੇ ਦਾ ਅਸੀਂ ਧੰਨਵਾਦ ਕਰਦੇ ਹਾਂ।
ਬਗੀਚਾ ਜੀ, ਤੁਸੀਂ ਦੋ ਲਫ਼ਜ਼ ਬੋਲ ਦਿਓ, ਧੰਨਵਾਦ ਤੁਹਾਡੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੋ ਵੀ ਇਹ ਵੀਰ ਭਰਾ ਇੱਥੇ ਲ- ਪਹੁੰਚੇ ਆ, ਇਸ ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਵੇਰ ਦੀ ਅਸੀਂ ਇਹਨਾਂ ਦੇ ਨਾਲ ਸੇਵਾ ਹੁਣ ਨਾਲ ਨਾਲ ਵੀ ਜਾਵਾਂਗੇ, ਸੇਵਾ ਕਰਾ ਕੇ ਆਵਾਂਗੇ, ਜਿਨ੍ਹਾਂ ਜਿਨ੍ਹਾਂ ਨੂੰ ਲੋੜਵੰਦ ਹੈ, ਉਹਨਾਂ ਤੱਕ ਪਹੁੰਚਾਵਾਂਗੇ। ਪਰਮਜੀਤ ਸਿੰਘ ਜੀ ਹਾਂ ਦੇ ਨਾਲ ਭਾਜੀ ਹਾਂ ਨਾਲ ਸਾਡਾ ਕਨੈਕਟ ਹੋਇਆ ਸੀ, ਇਹ- ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਜਿੱਥੇ ਵੀ ਕੋਈ ਹੁੰਦੀ ਹੈ ਲੋੜ, ਸਾਨੂੰ ਫੋਨ ਕਰਦੇ ਆ, ਸਾਡੇ ਨਾਲ ਕਨੈਕਟ ਕਰਦੇ ਆ। ਅਸੀਂ ਇਹਨਾਂ ਨੂੰ ਇਹ ਇਨ- ਬੇਨਤੀ ਕੀਤੀ, ਸਾਡੇ ਕੋਈ ਵੀ ਹਾਲੇ ਤੱਕ ਵੀਰ ਪੱਤਰਕਾਰ ਸਾਡੇ ਨਗਰ ਦੇ ਵਿੱਚ ਨਹੀਂ ਪਹੁੰਚਿਆ। ਸਾਡੇ ਵੀ ਪੰਦਰਾਂ ਤੋਂ ਪਲੱਸ ਕਿਨਾਲੀ ਦੇ ਏਕੜ ਕਿੰਨਾ ਦਾ ਨੁਕਸਾਨ ਹੋਇਆ ਹੈ ਬਹੁਤ। ਉੱਥੇ ਵੀ ਆਪਾਂ ਨੂੰ ਡੀਜ਼ਲ ਦੀ ਵੀ ਲੋੜ ਪੈਣੀ ਆ, ਆਪਾਂ ਨੂੰ ਖਾਦ ਦੀ ਵੀ ਲੋੜ ਪੈਣੀ ਆ, ਬੀਜ ਦੀ ਵੀ ਲੋੜ ਪੈਣੀ ਆ। ਸਾਰੇ ਜਾਣੇ ਰਲ ਮਿਲ ਕੇ ਆਪਾਂ ਇਹਨਾਂ ਦਾ ਸਹਿਯੋਗ ਕਰੀਏ ਰਲ ਮਿਲ ਕੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਸਾਰੀ ਟੀਮ ਦਾ ਜਿੰਨਾ ਵੀ ਲੈ ਕੇ ਰਾਸ਼ਨ ਆਇਆ ਜੀ। ਵਾਹਿਗੁਰੂ ਜੀ ਕਾ ਖਾਲਸਾ।
ਦੋ ਲਫ਼ਜ਼ਾਂ ਨਾਲ ਸਮਾਪਤੀ ਕਰਾਂਗਾ। ਆਪਣੇ ਦਰਸ਼ਕਾਂ ਨੂੰ, ਦਾਨ ਦੇਣ ਵਾਲਿਆਂ ਨੂੰ, ਸੇਵਾਵਾਂ ਦੇਣ ਵਾਲੇ ਬੇਨਤੀ ਕਰਾਂਗਾ ਕਿ ਸਾਨੂੰ ਕੋਈ ਨਗਦ ਪੈਸਾ ਕੋਈ ਵੀ ਦੇਣ ਦੀ ਜ਼ਰੂਰਤ ਨਹੀਂ ਹੈ। ਤੁਸੀਂ ਇਸੇ ਤਰ੍ਹਾਂ ਸਮਾਨ ਲੈ ਕੇ ਆਓ। ਜਿਹੜੇ ਪਿੰਡ 'ਚ ਜ਼ਰੂਰਤ ਹੋਏਗੀ, ਸਾਡੇ ਕੋਲ ਲਿਸਟਾਂ ਪਈਆਂ ਨੇ, ਸਾਨੂੰ ਜਿਹੜਾ ਲੋੜਵੰਦ ਨੇ ਫੋਨ, ਹੁਣ ਵੀ ਇੱਥੇ ਬੈਠੇ ਬੈਠੇ ਵੀ ਚਾਰ ਤੋਂ ਪੰਜ ਫੋਨ ਮੈਨੂੰ ਆ ਚੁੱਕੇ ਨੇ ਕਿ ਸਾਡੇ ਪਿੰਡ 'ਚ ਜ਼ਰੂਰਤਾਂ ਨੇ, ਤੁਸੀਂ ਸਾਡੇ ਤੱਕ ਪਹੁੰਚ ਕਰੋ।
ਸੇਵਾ ਦਾਨ ਦੇਣ ਵਾਲਿਆਂ ਨੂੰ ਬੇਨਤੀ ਕਰਾਂਗਾ ਕਿ ਸਾਡੇ ਨਾਲ ਸੰਪਰਕ ਕਰ ਸਕਦੇ ਨੇ, ਰਾਸ਼ਨ ਲੈ ਕੇ ਆਓ, ਜਿਹੜੀ ਵੀ ਚੀਜ਼ ਦੇਣਾ ਚਾਹੁੰਦੇ ਸੰਪਰਕ, ਅਸੀਂ ਤੁਹਾਨੂੰ ਸਿੱਧਾ ਪਿੰਡਾਂ 'ਚ ਲੈ ਕੇ ਜਾਵਾਂਗੇ, ਤੁਸੀਂ ਆਪਣੇ ਹੱਥੀਂ ਜਿਹੜਾ ਦਾਨ ਕਰਕੇ ਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਟਰਾਲੀ ਕੈਮਰਾਮੈਨ ਨੂੰ ਕਹਾਂਗਾ ਸਾਰੀ ਵਿਖਾ ਦਿਓ, ਭਰੀ ਪਈ ਜਿਹੜੀ ਸਮਾਨ ਦੀ।